ਹਾਂਜੀ ਵਿਦਿਆਰਥੀਓ, ਜਿਹੜਾ ਤੁਹਾਡੀ ਜਾਣਕਾਰੀ ਹਿੱਤ ਦੱਸਿਆ ਜਾ ਰਿਹਾ ਕਿ meritorious ਸਕੂਲਾਂ ਦੇ ਵਿੱਚ ਜਿਹੜਾ ਨਤੀਜਾ ਆ ਚੁੱਕਿਆ ਗਾ, ਕਾਉਂਸਲਿੰਗ ਦੀ ਜਿਹੜੀ ਜਲਦ ਸੰਭਾਵਨਾ ਤੇ ਉਸ ਪ੍ਰਤੀ ਜਿਹੜੀਆਂ ਸੀਟਾਂ ਕਿੰਨੀਆਂ ਨੇ, ਆਪਾਂ ਉਸ ਸੰਬੰਧੀ ਜਿਹੜੀ ਜਾਣਕਾਰੀ ਤੁਹਾਡੇ ਅੱਗੇ ਰੱਖ ਰਹੇ ਹਾਂਗੇ। ਇਸ ਤੋਂ ਪਹਿਲਾਂ ਆਪਾਂ ਲੜਕੀਆਂ ਦੀ ਸੀਟਾਂ ਦੀ ਗੱਲ ਕੀਤੀ ਸੀਗੀ, ਜਿਹੜੀ stream wise medical, non medical ਤੇ ਕਮਰਸ, ਤਿੰਨ ਸਟਰੀਮ ਚੱਲਦੇ ਆ ਨਾ ਸਕੂਲਾਂ ਦੇ ਵਿੱਚ, meritorious ਸਕੂਲਾਂ ਦੇ ਵਿੱਚ। ਕਈ ਵਾਰੀ ਬੱਚਿਆਂ ਨੂੰ ਲੱਗਦਾ ਵੀ ਸਾਡਾ ਨੰਬਰ ਆਊਗਾ ਜਾਂ ਨਹੀਂ ਆਊਗਾ। ਸੀਟਾਂ ਦੀ ਆਪਾਂ ਨੂੰ ਜਿਹੜੀ ਜਾਣਕਾਰੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਵੀ ਕਿਹੜੇ ਸਕੂਲ ਵਿੱਚ ਜਿਹੜੀਆਂ ਕਿਹੜੀ ਸਟਰੀਮ ਦੀਆਂ ਕਿੰਨੀਆਂ ਸੀਟਾਂ ਨੇਗੀਆਂ। ਸਕਰੀਨ ਤੇ ਤੁਸੀਂ ਵੇਖ ਰਹੇ ਹੋਗੇ, meritorious ਸਕੂਲਾਂ ਵਿੱਚ 11ਵੀਂ ਸ਼੍ਰੇਣੀ ਦੇ ਦਾਖਲੇ ਲਈ ਸੀਟਾਂ ਦੀ ਗਿਣਤੀ ਕੇਵਲ ਲੜਕਿਆਂ ਲਈ, ਕੇਵਲ ਲੜਕਿਆਂ ਦੀਆਂ ਸੀਟਾਂ ਦੀ ਗੱਲ ਕਰਾਂਗੇ ਅੱਜ ਅਸੀਂ ਇੱਥੇ ਜਿਹੜਾ ਹੈਗਾ। ਤੇ ਨਾਲ ਮੈਂ ਵੀ ਕਹਾਂਗਾ, ਜੇਕਰ ਚੈਨਲ ਤੇ ਪਹਿਲੇ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਜਿਹੜਾ ਹੈਗਾ ਲਾਈਕ ਕਮੈਂਟ ਜ਼ਰੂਰ ਕਰਨਾ, ਅੱਗੇ ਸ਼ੇਅਰ ਕਰਨਾ ਤਾਂ ਕਿ ਵੱਧ ਤੋਂ ਵੱਧ ਬੱਚਿਆਂ ਕੋਲ ਜਿਹੜੀ ਜਾਣਕਾਰੀ ਪਹੁੰਚੇ। ਅੱਗੇ ਵੇਖ ਰਹੇ ਹੋ ਤੁਸੀਂ, ਮੈਡੀਕਲ, ਨਾਨ ਮੈਡੀਕਲ ਤੇ ਕਮਰਸ ਤਿੰਨ ਸਟਰੀਮ ਨੇ। ਆਪਾਂ ਸਕੂਲ ਵਾਈਜ਼ ਦੇਖਦੇ ਹਾਂ। ਸਭ ਤੋਂ ਪਹਿਲਾਂ ਮੈਡੀਕਲ ਖੇਤਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ 40 ਸੀਟਾਂ ਜੀ, ਬਠਿੰਡਾ ਦੇ ਵਿੱਚ 40 ਆ, ਫਿਰੋਜ਼ਪੁਰ ਸਕੂਲ ਦੇ ਵਿੱਚ 32 ਸੀਟਾਂ ਨੇ ਮੈਡੀਕਲ ਦੀਆਂ ਲੜਕਿਆਂ ਦੀਆਂ, ਗੁਰਦਾਸਪੁਰ ਦੇ ਵਿੱਚ 32 ਆ ਜੀ, ਜਲੰਧਰ ਵਿੱਚ 40 ਨੇ, ਇਸ ਤਰ੍ਹਾਂ ਲੁਧਿਆਣਾ ਵਿੱਚ 40 ਨੇ, ਪਟਿਆਲਾ ਵਿੱਚ 40 ਆ ਤੇ ਮੋਹਾਲੀ ਵਿੱਚ 40 ਆ, ਸੰਗਰੂਰ ਦੇ ਵਿੱਚ 32 ਸੀਟਾਂ ਨੇ। ਤਲਵਾੜਾ ਦੇ ਵਿੱਚ 0 ਆ ਜੀ। 0 ਦਾ ਕਾਰਨ ਇਹ ਆ ਵੀ ਇਹ ਕੇਵਲ ਲੜਕੀਆਂ ਦਾ ਸਕੂਲ ਆ, ਲੜਕਿਆਂ ਦੀ ਕੋਈ ਵੀ ਸੀਟ ਹੈ ਨਹੀਂ ਗੀ ਇੱਥੇ। ਜੇ ਆਪਾਂ ਮੋਟੇ ਤੌਰ ਤੇ ਗੱਲ ਕਰ ਲਈ ਜਾਵੇ ਮੈਡੀਕਲ ਦੀ ਸੀਟਾਂ ਦੀ, ਤਾਂ ਇਹਦੇ ਵਿੱਚੋਂ 6 ਸਕੂਲ ਇਸ ਤਰ੍ਹਾਂ ਦੇ ਨੇ ਜਿੱਥੇ 40-40 ਸੀਟਾਂ ਨੇ ਲੜਕਿਆਂ ਦੀਆਂ। ਉਹ ਬਣਦੇ ਆ ਅੰਮ੍ਰਿਤਸਰ, ਬਠਿੰਡਾ, ਲੁਧਿਆਣਾ, ਪਟਿਆਲਾ, ਮੋਹਾਲੀ। ਇਹ ਸਕੂਲ ਨੇ ਜਿਹੜੇ, ਇਹਨਾਂ ਦੇ ਵਿੱਚ 40-40 ਸੀਟਾਂ ਨੇ। ਜਲੰਧਰ ਆ ਗਿਆ ਜੀ ਇੱਕ, ਫਿਰੋਜ਼ਪੁਰ, ਗੁਰਦਾਸਪੁਰ ਹੈ ਜਿਹੜਾ ਤੇ ਇੱਕ ਹੈ ਸੰਗਰੂਰ, ਇੱਥੇ 32-32 ਸੀਟਾਂ ਨੇ ਜੀ ਜਿਹੜਾ ਮੈਡੀਕਲ ਦੀਆਂ। ਅੱਗੇ ਆਪਾਂ ਨਾਨ ਮੈਡੀਕਲ ਦੀ ਗੱਲ ਕਰਦੇ ਹਾਂ। ਅੰਮ੍ਰਿਤਸਰ ਦੇ ਵਿੱਚ ਹੈਗੀਆਂ 120 ਸੀਟਾਂ ਜੀ ਲੜਕਿਆਂ ਦੀਆਂ, ਬਠਿੰਡਾ ਵਿੱਚ 120, ਫਿਰੋਜ਼ਪੁਰ ਵਿੱਚ 111, ਗੁਰਦਾਸਪੁਰ ਦੇ ਵਿੱਚ ਵੀ 111, ਜਲੰਧਰ ਵਿੱਚ 120, ਲੁਧਿਆਣਾ ਵਿੱਚ 120, ਪਟਿਆਲਾ ਵਿੱਚ 120, ਮੋਹਾਲੀ ਵਿੱਚ 120, ਸੰਗਰੂਰ ਵਿੱਚ 111, ਤਲਵਾੜਾ ਦੇ ਵਿੱਚ ਜਿਹੜੀ ਜ਼ੀਰੋ ਹੈ ਕਿਉਂਕਿ ਲੜਕੀਆਂ ਦਾ ਸਕੂਲ ਪਹਿਲਾਂ ਹੀ ਜਿਹੜੀ ਜਾਣਕਾਰੀ ਦੇ ਚੁੱਕੇ ਹਾਂ। ਕੁੱਲ ਸੀਟਾਂ ਬਣਦੀਆਂ ਜਿਹੜੀਆਂ 1053 ਬਣਦੀਆਂ ਨੇ ਨਾਨ ਮੈਡੀਕਲ ਦੀਆਂ, ਜਿਹਦੇ ਵਿੱਚੋਂ 120 ਸੀਟਾਂ ਨੇ ਜਿਹੜੀਆਂ ਉਹ 6 ਸਕੂਲਾਂ ਦੇ ਵਿੱਚ ਆ ਜੀ, ਅੰਮ੍ਰਿਤਸਰ, ਬਠਿੰਡਾ ਹੋ ਗਿਆ ਜਿਹੜਾ, ਜਲੰਧਰ, ਲੁਧਿਆਣਾ, ਪਟਿਆਲਾ ਤੇ ਮੋਹਾਲੀ। ਇੱਕ ਤੇ ਇੱਕ ਇੱਥੇ 120 20 ਸੀਟਾਂ ਨੇ। ਫਿਰੋਜ਼ਪੁਰ, ਗੁਰਦਾਸਪੁਰ 3 ਨੰਬਰ ਤੇ ਦੇਖ ਰਹੇ ਹੋ, ਫਿਰੋਜ਼ਪੁਰ, ਗੁਰਦਾਸਪੁਰ, ਇੱਥੇ 111 11 ਨੇ ਤੇ ਜਿਹੜਾ ਹੈਗਾ ਸੰਗਰੂਰ, ਇੱਥੇ ਵੀ 111 ਜਿਹੜੀ ਇੱਥੇ ਲੜਕਿਆਂ ਦੀ ਜਿਹੜੀਆਂ ਨਾਨ ਮੈਡੀਕਲ ਦੀਆਂ ਸੀਟਾਂ ਨੇ। ਸੋ ਨਾਨ ਮੈਡੀਕਲ ਦੀਆਂ ਵਿਦਿਆਰਥੀਓ 1053 ਸੀਟਾਂ ਬਣਦੀਆਂ ਨੇ, ਮੈਡੀਕਲ ਦੀਆਂ ਕੁੱਲ ਸੀਟਾਂ ਜਿਹੜੀਆਂ 336 ਬਣਦੀਆਂ ਨੇਗੀਆਂ। ਅੱਗੇ ਆਪਾਂ ਗੱਲ ਕਰਦੇ ਹਾਂ ਕਮਰਸ ਸਟਰੀਮ ਦੀ। ਸਕੂਲ ਵਾਈਜ਼ ਅੰਮ੍ਰਿਤਸਰ ਦੇ ਵਿੱਚ 40 ਸੀਟਾਂ ਜੀ ਕਮਰਸ ਦੀਆਂ, ਬਠਿੰਡਾ ਵਿੱਚ ਵੀ 40, ਫਿਰੋਜ਼ਪੁਰ ਵਿੱਚ 32, ਗੁਰਦਾਸਪੁਰ ਵਿੱਚ 32, ਜਲੰਧਰ ਵਿੱਚ 30, ਲੁਧਿਆਣਾ ਵਿੱਚ 40, ਪਟਿਆਲਾ ਵਿੱਚ 40, ਮੋਹਾਲੀ ਵਿੱਚ 40 ਤੇ ਸੰਗਰੂਰ ਦੇ ਵਿੱਚ 32। ਤਲਵਾੜਾ ਦੇ ਵਿੱਚ 0 ਸੀਟਾਂ, ਤੁਹਾਨੂੰ ਕਲੀਅਰ ਪਹਿਲਾਂ ਹੋ ਹੀ ਗਿਆ ਕਿਉਂਕਿ ਲੜਕੀਆਂ ਦਾ ਸਕੂਲ ਆ, ਲੜਕਿਆਂ ਦੀ ਸੀਟਾਂ ਦੀ ਗੱਲ ਹੋ ਰਹੀ ਆ। ਕੁੱਲ ਸੀਟਾਂ ਜਿਹੜੀਆਂ ਹੋ ਗਈਆਂ ਇੱਥੇ 336 ਹੋ ਗਈਆਂ ਜੀ ਕਮਰਸ ਦੇ ਵਿੱਚ।
ਤਾਂ 6 ਸਕੂਲ ਇਸ ਤਰ੍ਹਾਂ ਦੇ ਨੇ ਜਿੱਥੇ 40 40 ਸੀਟਾਂ ਨੇ, ਅੰਮ੍ਰਿਤਸਰ, ਬਠਿੰਡਾ, ਜਲੰਧਰ, ਲੁਧਿਆਣਾ, ਪਟਿਆਲਾ, ਮੋਹਾਲੀ। ਤਿੰਨ ਸਕੂਲ ਇਸ ਤਰ੍ਹਾਂ ਦੇ ਨੇ ਸਾਨੂੰ ਦੇਖਣ ਨੂੰ ਮਿਲਦੇ ਆ 3 ਤੇ 4 ਨੰਬਰ ਤੇ, ਫਿਰੋਜ਼ਪੁਰ, ਗੁਰਦਾਸਪੁਰ, ਜਿੱਥੇ 32 32 ਆ, ਸੰਗਰੂਰ ਦੇ ਵਿੱਚ ਵੀ 32 ਨੇਗੀਆਂ। ਸੋ ਇਹ ਸੀਗੀ ਜਿਹੜੀ ਸੀਟਾਂ ਦੀ ਜਾਣਕਾਰੀ ਤੁਹਾਡੇ ਲਈ। ਦੁਬਾਰਾ ਫੇਰ ਦੁਹਰਾ ਦਿਆਂ, ਮੈਡੀਕਲ ਵਿੱਚ 336 ਸੀਟਾਂ ਜੀ ਕੁੱਲ, ਮੈਰੀਟੋਰੀਅਸ ਵਿੱਚ ਸਾਰਿਆਂ ਚ ਮਿਲਾ ਕੇ, ਨਾਨ ਮੈਡੀਕਲ ਦੇ ਵਿੱਚ ਆਪਾਂ ਸਾਰੇ ਮੈਰੀਟੋਰੀਅਸ ਚ ਮਿਲਾ ਲਈਏ ਦਸਾਂ ਦੇ ਵਿੱਚ 1053, ਤੇ ਕਮਰਸ ਦੇ ਵਿੱਚ ਜਿਹੜੀਆਂ ਸੀਟਾਂ ਨੇ 336, ਤੇ ਲੜਕਿਆਂ ਦੀਆਂ ਕੁੱਲ ਸੀਟਾਂ ਜਿਹੜੀਆਂ 1725 ਬਣਦੀਆਂ ਨੇ ਤਿੰਨੇ ਸਟਰੀਮ ਨੂੰ ਮਿਲਾ ਕੇ। ਸੋ ਇਹ ਜਿਹੜੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪੁੱਜਦੀ ਕੀਤੀ ਹੈਗੀ ਤਾਂ ਕਿ ਵਿਦਿਆਰਥੀਆਂ ਨੂੰ ਇਹ ਗੱਲ ਕਲੀਅਰ ਹੋ ਜੇ ਵੀ ਕਿੰਨੀਆਂ ਸੀਟਾਂ ਨੇ, ਕਿੱਥੇ ਕਿੱਥੇ ਸਾਡਾ ਜਿਹੜਾ ਦਾਖਲਾ ਕਿੱਥੇ ਹੋ ਸਕਦਾਗਾ ਸਾਡੇ ਰੈਂਕ ਦੇ ਮੁਤਾਬਕ। ਸੋ ਹਰ ਤਰ੍ਹਾਂ ਦੀ ਜਾਣਕਾਰੀ ਲਈ ਚੈਨਲ ਨਾਲ ਜੁੜੇ ਰਿਹਾ ਕਰੋ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਆਧਾਰ ਤੇ ਰੱਖੀ ਜਾਵੇ। ਇਸ ਨੂੰ ਲਾਈਕ, ਕਮੈਂਟ ਕਰ ਦਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ, ਤਾਂ ਕਿ ਹਰ ਵਿਦਿਆਰਥੀ ਕੋਲੇ ਗੱਲ ਪਹੁੰਚੇ ਤੇ ਭਲੀ ਭਾਂਤ ਤੋਂ ਬੱਚਿਆਂ ਨੂੰ ਜਿਹੜੀ ਜਾਣਕਾਰੀ ਘਰੇ ਬੈਠਿਆਂ ਨੂੰ ਪ੍ਰਾਪਤ ਹੋ ਜਾਵੇ। ਸ਼ੁਕਰੀਆ ਜੀ, ਮਿਹਰ।